ਬੋਲੇ ਸੋ ਨਿਹਾਲ।
ਵੀਰੇ ਸਾਹਮਣੇ ਦੇਖ ਕੇ ਜੀ।
ਠੀਕ ਹੈ ਜੀ।
ਸੋਹਣੇ ਹਾਲ।
ਬੋਲੇ ਸੋ ਨਿਹਾਲ।
ਮੰਤਰੀ ਸਾਹਿਬ ਦੇਖਿਓ ਜੀ,
ਮੰਤਰੀ ਸਾਹਿਬ ਥੋੜਾ ਪਿੱਛੇ ਸਾਈਡ ਦੇਖ ਕੇ।
Thank you.
ਖਵਾ ਦੋ, ਪੂਰਾ ਲੱਡੂ।
ਦੇਖਣਾ ਹੈ ਸਾਈਡ ਮੈਮ।
ਆ ਜਾਓ ਜੀ, ਆ ਜਾਓ ਨਾਲ। ਇੱਧਰ ਦੇਖ ਕੇ ਜੀ, ਇੱਧਰ ਇੱਧਰ ਸਾਹਮਣੇ ਦੇਖਿਓ ਸਾਰੇ।
ਇੱਧਰ ਦੇਖਣਾ ਹੈ।
ਠੀਕ ਹੈ ਮੈਮ।
ਇਹ ਸਾਈਡ ਦੇਖਣਾ ਹੈ। ਓਕੇ।
ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪ੍ਰਮਾਤਮਾ ਨੇ ਕਿਰਪਾ ਕੀਤੀ ਹੈ।
ਹਜੇ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖਦੇ ਹੋਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੇ ਵੀ ਅਹੁਦੇ ਦੇ ਨਾਲ ਨਵਾਜਿਆ ਸੀ ਔਰ ਅੱਜ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ ਦੇ ਵਜੋਂ ਜਿਹੜਾ ਨਵਾਜਿਆ ਗਿਆ ਹੈ।
ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਛੋਟੇ ਵੀਰ ਨੂੰ ਤਰੱਕੀ ਤੇ ਚੜ੍ਹਦੀ ਕਲਾ ਦੇਣ।
ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਜੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ।
ਬਹੁਤ ਬਹੁਤ ਮੈਂ ਖੁਸ਼ੀ ਹਾਂ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਮੈਨੂੰ ਨਵਾਜਿਆ ਤੇ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਵਾਂ ਕਿ ਕੁਰਸੀ ਦੀ ਗਰੀਮਾ ਬਣਾਈ ਰੱਖੂੰਗਾ।
ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਲਈ, ਵਰਕਰ ਸਾਹਿਬਾਨਾਂ ਲਈ ਕਿ ਸਾਡੇ ਜਤਿੰਦਰ ਸਿੰਘ ਖੰਗੂੜਾ ਜੀ ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਬਣੇ ਨੇ, ਅੱਜ ਸੀਟ ਤੇ ਬਿਠਾਇਆ ਗਿਆ। ਸਾਡੇ ਸਾਰੇ ਸਤਿਕਾਰਯੋਗ ਭਿੰਡਰ ਸਾਹਿਬ ਆਏ, ਸਾਰੇ Aam ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਆਈ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਜਿੱਥੇ ਅਸੀਂ ਸਾਡੇ ਪਾਰਟੀ ਸੁਪਰੀਮੋ Arvind kejriwal ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਸਾਡੇ ਇਸ ਮਿਹਨਤੀ ਭਰਾ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ। ਸੋ ਇਹਨਾਂ ਵੱਲੋਂ ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਜੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ। ਸੋ ਅੱਜ ਪੂਰੇ ਲੁਧਿਆਣੇ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਖੰਗੂੜਾ ਸਾਹਿਬ ਆਪਣਾ ਛੋਟਾ ਭਰਾ ਹੈ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਸੋ ਇਹਨਾਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।
ਅੱਜ ਮੇਰੇ ਵੀਰ ਜਤਿੰਦਰ ਸਿੰਘ ਖੰਗੂੜਾ ਨੂੰ, ਜਿਹਨੂੰ ਕਿ ਪਿਛਲੇ ਦਿਨੀ ਹਜੇ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖਦੇ ਹੋਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੇ ਵੀ ਅਹੁਦੇ ਦੇ ਨਾਲ ਨਵਾਜਿਆ ਸੀ ਔਰ ਅੱਜ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ ਦੇ ਵਜੋਂ ਜਿਹੜਾ ਨਵਾਜਿਆ ਗਿਆ ਹੈ ਅਹੁਦਾ, ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਧੰਨਵਾਦ ਕਰਦੀ ਹਾਂ Aam ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਕ ਮਿਹਨਤੀ ਵਰਕਰ ਦੀ ਮਿਹਨਤ ਦਾ ਮੁੱਲ ਪਾਉਂਦੇ ਹੋਏ ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ। ਔਰ ਮੈਂ ਆਸ ਕਰਦੀ ਹਾਂ ਕਿ ਉਹ ਆਪਣੀ ਇਹ ਡਿਊਟੀ, ਆਪਣੀ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਣਗੇ। ਔਰ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਇਸ ਅੱਜ ਦੇ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਔਰ ਮੈਂ ਆਸ ਕਰਦੀ ਹਾਂ ਕਿ ਜਤਿੰਦਰ ਖੰਗੂੜਾ ਜੀ ਦੇ ਨਾਲ ਜਿਹੜੀਆਂ ਦੁਆਵਾਂ ਨੇ, ਇਹ ਸਦਾ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਦੇਖੋ, ਇਹ ਨੈਚੁਰਲੀ ਹੈ ਜੀ, ਇੱਕ ਵਰਕਰ ਦੀ ਮਿਹਨਤ ਜਦੋਂ ਰੰਗ ਲੈ ਕੇ ਆਉਂਦੀ ਹੈ ਤੇ ਉਹਨੂੰ ਉਹਦਾ ਹੱਕ ਮਿਲਦਾ ਹੈ, ਤਾਂ ਜਿਹੜੇ ਬਾਕੀ ਦੇ ਵਰਕਰ ਨੇ ਉਹਨਾਂ ਦੇ ਵਿੱਚ ਉਹ ਉਤਸ਼ਾਹ ਭਰਿਆ ਜਾਂਦਾ। ਉਹ ਕਿਤੇ ਨਾ ਕਿਤੇ ਆਸ ਵੀ ਅਸੀਂ ਜੋ ਮਿਹਨਤ ਇੱਕ ਪਾਰਟੀ ਲਈ ਕਰ ਰਹੇ ਹਾਂ, ਇੱਕ ਸੱਚਾਈ ਲਈ ਕਰ ਰਹੇ ਹਾਂ ਜਾਂ ਜਿਸ ਮੁਕਾਮ ਨੂੰ ਹਾਸਲ ਕਰਨ ਲਈ ਕਰ ਰਹੇ ਹਾਂ, ਜਦੋਂ ਕਿਸੇ ਇੱਕ ਦਾ ਪੂਰਾ ਹੁੰਦਾ ਤਾਂ ਉਹ ਇੱਦਾਂ ਲੱਗਦਾ ਜਿਵੇਂ ਬਾਕੀਆਂ ਦੇ ਵੀ ਖੁਆਬ ਨਾਲ ਪੂਰੇ ਹੋ ਰਹੇ ਨੇ। ਸੋ ਅਸੀਂ ਇੱਕ ਦੂਸਰੇ ਦੇ ਨਾਲ ਇੱਕ ਭਾਈ ਭੈਣ ਦੀ ਤਰ੍ਹਾਂ ਆ, ਇੱਕ ਪਰਿਵਾਰ ਦੇ ਹਿੱਸੇ ਆ, ਔਰ ਪਰਿਵਾਰ ਦਾ ਇੱਕ ਮੈਂਬਰ ਜਦੋਂ ਅੱਗੇ ਵੱਧਦਾ ਤਾਂ ਪੂਰਾ ਪਰਿਵਾਰ ਅੱਗੇ ਵੱਧਦਾ। ਸੋ ਇਸੇ ਲਈ ਅੱਜ ਸਮੁੱਚੇ ਜਿੰਨੇ ਵੀ ਇੱਥੇ ਸਾਡੇ ਵਿੱਚ ਪਹੁੰਚੇ ਨੇ, ਜਿੰਨੇ ਵੀ ਵਰਕਰ ਨੇ, ਜਿੰਨੇ ਵੀ ਵਲੰਟੀਅਰਸ ਨੇ, ਜਿੰਨੇ ਵੀ ਅਹੁਦੇਦਾਰ ਨੇ, ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਔਰ ਮੈਂ ਆਸ ਕਰਦੀ ਹਾਂ ਵੀ ਇਹ ਖੁਸ਼ੀ ਦੀ ਲਹਿਰ ਇੱਦਾਂ ਹੀ ਬਰਕਰਾਰ ਰਹੇਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਨਾਂ ਨੂੰ ਸਾਬਤ ਕਰਦੇ ਹੋਏ ਇੱਕ ਆਮ ਘਰ ਦੇ ਵਿਅਕਤੀ ਜਤਿੰਦਰਪਾਲ ਸਿੰਘ ਖੰਗੂੜਾ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੇ ਨਾਲ ਨਾਲ ਪਲੈਨਿੰਗ ਬੋਰਡ ਦਾ ਜਿਹੜਾ ਚੇਅਰਮੈਨ ਲਾਇਆ। ਅੱਜ ਉਹਨਾਂ ਨੇ ਆਪਣੀ ਜਿਹੜੀ ਗੱਦੀ 'ਤੇ ਬਹਿ ਕੇ ਕਾਰਜ ਜਿਹੜਾ ਭਾਰ ਸੰਭਾਲਣਾ। ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਛੋਟੇ ਵੀਰ ਨੂੰ ਤਰੱਕੀ ਤੇ ਚੜ੍ਹਦੀ ਕਲਾ ਦੇਣ, ਤੇ ਜਿਹੜੀ ਪਾਰਟੀ ਨੇ ਭਾਵਨਾ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਇਹ ਨਿਯੁਕਤੀ ਦਿੱਤੀ ਹੈ, ਪਾਰਟੀ ਦੀਆਂ ਭਾਵਨਾ ਤੇ ਖਰੇ ਉਤਰ ਕੇ ਆਮ ਆਦਮੀ ਪਾਰਟੀ ਦੀ ਉੱਨਤੀ ਦੀ ਤਰੱਕੀ ਲਈ ਕੰਮ ਕਰਨ, ਲੁਧਿਆਣੇ ਸ਼ਹਿਰ ਦੀ ਤਰੱਕੀ ਲਈ ਕੰਮ ਕਰਨ।
ਸਾਰੇ ਵਰਕਰਾਂ ਦੇ ਅੰਦਰ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।
ਦੇਖੋ, ਵਰਕਰ ਦੇ ਵਿੱਚੋਂ ਜਦੋਂ ਕੋਈ ਬੰਦੇ ਨੂੰ ਕਿਸੇ ਕੁਰਸੀ ਤੇ ਬਿਠਾਇਆ ਜਾਂਦਾ ਨਾ, ਹਰੇਕ ਵਰਕਰ ਇਹ ਸਮਝਦਾ ਵੀ ਮੈਂ ਹੀ ਬਣ ਗਿਆ। ਤੇ ਖੰਗੂੜਾ ਜੀ ਬੜੇ ਮਿਹਨਤੀ ਨੇ, ਲੰਬੇ ਸਮੇਂ ਤੋਂ ਜੁੜੇ ਸੀ ਪਾਰਟੀ ਨਾਲ, ਤੇ ਮੈਂ ਸਮਝਦਾ ਵੀ ਅੱਜ ਸਾਰੇ ਲੁਧਿਆਣੇ ਸ਼ਹਿਰੀਆਂ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ।
ਤੁਹਾਡਾ ਇੱਥੇ ਆਏ ਨਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਅੱਜ ਦਾ ਜਿਹੜਾ ਭਾਗਾਂ ਵਾਲਾ ਦਿਨ ਮੈਨੂੰ ਮਾਣ ਬਖਸ਼ਿਆ ਜੀ, ਬਹੁਤ ਬਹੁਤ ਮੈਂ ਖੁਸ਼ੀ ਹਾਂ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਮੈਨੂੰ ਨਵਾਜਿਆ ਅਤੇ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਵਾਂ ਕਿ ਕੁਰਸੀ ਦੀ ਗਰੀਮਾ ਬਣਾਈ ਰੱਖੂੰਗਾ, ਕੋਈ ਵੀ ਪੱਖਪਾਤ ਨਾ ਕਰਦੇ ਹੋਏ ਜੋ ਬੈਸਟ ਤੋਂ ਬੈਸਟ ਮੈਂ ਡਿਲੀਵਰ ਕਰੂੰਗਾ ਜੀ।